ਬੀਤੇ ਦਿਨੀ jalalabad ਹਲਕੇ ਦੇ ਪੈਂਦੇ ਪਿੰਡ ਮਾੜਿਆਂ ਵਾਲੇ ਵਿੱਚ ਖੇਤਾਂ ਦੇ ਵਿੱਚ ਖੜੀ ਹੋਈ ਫਸਲ ਨੂੰ ਅੱਗ ਲੱਗਣ ਕਾਰਨ ਤਕਰੀਬਨ 15 ਤੋਂ 20 ਕਿੱਲੇ ਫਸਲ ਸੜ ਕੇ ਸੁਆਹ ਹੋ ਗਈ ਸੀ। ਅੱਜ ਹਲਕੇ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਪੀ.ੜਿ.ਤ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਹੈ। ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ, ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ ਪੀ.ੜਿ.ਤ ਕਿਸਾਨਾਂ ਨੂੰ, ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਨੂੰ ਬੁਝਾਉਂਦੇ ਹੋਏ ਕੁਝ ਨੌਜਵਾਨ ਅੱਗ ਦੀ ਲਪੇਟ ਦੇ ਵਿੱਚ ਆਏ ਸੀ, ਜੋ ਹੁਣ ਸ਼੍ਰੀ ਮੁਕਤਸਰ ਸਾਹਿਬ ਹਸਪੀਟਲ ਵਿਖੇ ਇਲਾਜ ਦੇ ਲਈ ਭਰਤੀ ਹੈ। ਕੀ ਕੁਝ ਕਿਹਾ ਉਹਨਾਂ ਦੇ ਲਈ, ਪੀ.ੜਿ.ਤ ਕਿਸਾਨਾਂ ਦੇ ਲਈ ਵਿਧਾਇਕ ਜਗਦੀਪ ਕੰਬੋਜ ਗੋਲਡੀ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਮਾੜਿਆਂ ਵਾਲੇ ਪਹੁੰਚੇ ਹੋ। 2 ਦਿਨ ਪਹਿਲਾਂ ਇੱਥੇ ਕਣਕ ਨੂੰ ਅੱਗ ਲੱਗੀ ਸੀ, ਅੱਜ ਉਸੇ ਹੀ ਜਗ੍ਹਾ ਤੇ ਆਪਾਂ ਖੜੇ ਹਾਂ। ਕਾਫੀ ਜ਼ਿਆਦਾ ਨੁਕਸਾਨ ਹੋਇਆ। ਕੀ ਸਰਕਾਰ ਦੁਆਰਾ ਮਦਦ ਇਹਨਾਂ ਕਿਸਾਨਾਂ ਦੀ ਕੀਤੀ ਜਾ ਰਹੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੱਟਾਂ ਤਾਂ ਲੱਗੀਆਂ, ਪਰ ਚਲੋ ਉਹ ਤਾਂ ਭਰਜੀਆਂ ਜਾ ਸਕਦੀਆਂ। ਇਸ ਗੱਲ ਦਾ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਪਰ ਜ਼ਿਮੀਂਦਾਰ ਬੰਦਾ ਆਪਦੇ ਬੱਚਿਆਂ ਵਾਂਗ ਫਸਲ ਕੱਢਦਾ ਤਾਂ ਸਾਂਭ ਕੇ ਰੱਖਦਾ। ਸੋ ਐਡਾ ਵੱਡਾ ਨੁਕਸਾਨ ਹੋਣ ਨਾਲ ਚਲੋ ਮੁਆਵਜ਼ਾ ਤਾਂ ਸਰਕਾਰ ਨੇ ਦੇਣਾ ਹੀ ਹੈ, ਪਰ ਉਹ ਤਾਂ ਬੜੀ ਜਲਦੀ ਅਸੀਂ ਦਵਾ ਦਿਆਂਗੇ, ਕੋਈ ਦਿੱਕਤ ਨਹੀਂ। ਉਹਦਾ ਗਰਦੌਰੀਆਂ ਵਗੈਰਾ ਮੈਂ ਕਰਵਾਤੀਆਂ ਔਰ ਜਿਹੜੇ ਪੇਪਰ ਵਰਕ ਉਹਦਾ ਕੰਪਲੀਟ ਹੋਣਾ ਸਾਰਾ ਹੋ ਜਾਊਗਾ। ਅਗਲੇ ਮਹੀਨੇ ਤੱਕ ਸ਼ਾਇਦ ਕੋਸ਼ਿਸ਼ ਕਰਾਂਗੇ ਅਗਰ ਮੁਆਵਜ਼ਾ ਵੀ ਇਹਨਾਂ ਨੂੰ ਮਿਲ ਜੇ। ਸਭ ਤੋਂ ਵੱਡੀ ਗੱਲ ਹੈ ਵੀ ਜ਼ਿਮੀਂਦਾਰ ਭਰਾ ਸਾਡੇ ਜਾਨ ਬਚ ਗਈ, ਇਸ ਗੱਲ ਦਾ ਪਰਮਾਤਮਾ ਦਾ ਸ਼ੁਕਰ ਹੈ।
ਤਿੰਨ ਕਿਸਾਨ ਝੁਲਸੇ ਵੀ ਸੀ ਅੱਗ ਬੁਝਾਉਣ ਦੇ ਚੱਕਰ ਦੇ ਵਿੱਚ, ਜਿਹਦੇ ਵਿੱਚੋਂ ਇੱਕ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਐਡਮਿਟ ਹੈ ਹਸਪਤਾਲ ਦੇ ਵਿੱਚ। ਕੀ ਉਹਨਾਂ ਬਾਰੇ ਤੁਸੀਂ ਕੋਈ ਜਾਣਕਾਰੀ ਲਈ, ਉਹਨਾਂ ਨੂੰ ਮਿਲੇ ਹੋ?
ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਅੱਜ ਹੀ ਗਿਆ ਸੀ। ਉਹ ਪਹਿਲਾਂ ਅਸੀਂ ਮੁਕਤਸਰ ਸਾਹਿਬ ਗਏ ਸੀ ਔਰ ਫਿਰ ਅਸੀਂ ਤਾਰੇ ਵਾਲਾ ਪਿੰਡ ਗਏ, ਉਸ ਤੋਂ ਬਾਅਦ ਵੈਰੋਕੀ ਪਿੰਡ ਗਏ।
ਉਹਨਾਂ ਦੇ ਲਈ ਕੋਈ ਸਹਾਇਤਾ ਨਿੱਜੀ ਸਹਾਇਤਾ?
ਨਹੀਂ, ਉਹ 100% ਉਹ ਵੀ ਮੈਂ ਕਹਿ ਤਾ ਔਰ ਜੇ ਅਸੀਂ ਰੈੱਡ ਕਰਾਸ 'ਚੋਂ ਕਰੀਏ, ਜਿਹੜਾ ਅਸੀਂ ਕਰਨਾ ਸਾਡਾ ਹੱਕ ਵੀ ਬਣਦਾ, ਉਹ ਅਸੀਂ ਜ਼ਰੂਰ ਕਰਾਂਗੇ।
ਜੀ। ਐਮਐਲਏ ਸਾਹਿਬ ਪਹੁੰਚੇ ਨੇ, ਉਸ ਦਿਨ ਤੁਸੀਂ ਕਾਫੀ ਭਾਵੁਕ ਵੀ ਹੋ ਗਏ ਸੀਗੇ, ਕਿਉਂਕਿ ਸਮਾਂ ਹੀ ਹਾਲਾਤ ਹੀ ਇਦਾਂ ਦੇ ਬਣ ਗਏ ਸੀ।
ਸਹੀ ਗੱਲ।
ਅੱਜ ਐਮਐਲਏ ਸਾਹਿਬ ਪਹੁੰਚੇ ਨੇ, ਕੀ ਵਿਸ਼ਵਾਸ ਦਵਾ ਗਏ?
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਅੱਜ ਪਹੁੰਚੇ ਨੇ। ਕਿਸਾਨਾਂ ਜਿਹੜੇ ਸਾਡੇ ਕਿਸਾਨ ਭਰਾ ਵਾ, ਦੇਖ ਹੀ ਰਹੇ ਹੋ ਤੁਸੀਂ ਜਿਨ੍ਹਾਂ ਦਾ ਨੁਕਸਾਨ ਹੈ, ਐਮਐਲਏ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਦਾ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਉਹ ਦਿੱਤਾ ਜਾਵੇਗਾ। ਇਹ ਐਮਐਲਏ ਸਾਹਿਬ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਕਿਸਾਨ ਭਰਾਵਾਂ ਦੀ ਸਾਰ ਲੈਣ ਲਈ ਪਹੁੰਚੇ ਨੇ।
ਜੀ, ਉਸ ਦਿਨ ਤਾਂ ਚਲੋ ਕਿਉਂਕਿ ਹਾਲਾਤ ਉਦਾਂ ਦੇ ਸੀ, ਪਤਾ ਨਹੀਂ ਲੱਗ ਰਿਹਾ ਸੀ ਕਿ ਜਿਹੜਾ ਸਹੀ ਨੁਕਸਾਨ ਕਿੰਨੇ ਏਕੜ ਦਾ ਜਿਹੜੀ ਕਣਕ ਦਾ ਹੋਇਆ।
ਬਾਈ ਜੀ, ਇਹ ਤੁਸੀਂ ਦੇਖ ਹੀ ਸਕਦੇ ਹੋ ਜੀ, ਇਹ ਸਾਰਾ ਨੁਕਸਾਨ ਹੀ ਹੋਇਆ ਜੀ, ਲਗਭਗ 15 ਤੋਂ 20 ਕਿੱਲੇ ਜਿਹੜਾ ਕਿ ਉਸ ਟਾਈਮ ਜੇ ਸਾਡੀਆਂ ਐਮਐਲਏ ਸਾਹਿਬ ਅੱਗੇ ਮੈਂ ਇਸ ਗੱਲ ਦੱਸ ਚੁੱਕਿਆ, ਜੇ ਟੀਮ ਨਾ ਸਾਡੀ ਪਹੁੰਚਦੀਆਂ ਤੇ ਇਹ ਜ਼ਿਆਦਾ ਹੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਸਾਰੀ ਜਿੰਨੀ ਵੀ ਤੁਸੀਂ ਦੇਖ ਰਹੇ ਹੋ ਇਹ ਸਾਰੀ ਕਣਕ ਹੀ ਖੜੀ ਸੀਗੀ। ਤੇ ਸਾਡੇ ਉਸ ਟੀਮ ਦਾ ਧੰਨਵਾਦ ਜਿਨ੍ਹਾਂ ਆ ਕੇ ਫਾਇਰ ਬ੍ਰਿਗੇਡ ਵਾਲੀ ਕੰਟਰੋਲ ਕਰ ਲਿਆ, ਔਰ ਜਿੰਨੀ ਸਾਡੇ ਪੰਚਾਇਤ ਪਿੰਡਾਂ ਦੀ ਪੰਚਾਇਤ, ਚਾਹੇ ਵੈਰੋਕੀ ਦੀ, ਚਾਹੇ ਕਾਠਗੜ੍ਹ ਤੋਂ ਪਹੁੰਚੇ ਸੀਗੇ, ਇਹਨਾਂ ਅੱਗ ਨੂੰ ਕੰਟਰੋਲ ਕਰ ਲਿਆ। ਇਹ ਤੁਹਾਡੇ ਸਾਹਮਣੇ ਜਿਹੜਾ ਜ਼ਿਆਦਾ ਨੁਕਸਾਨ ਹੋਣ ਕਰਕੇ ਬਚ ਗਏ।
ਜੀ, ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਜੀ।
ਤੁਹਾਡਾ ਵੀ ਨੁਕਸਾਨ ਹੋਇਆ ਫਸਲ?
ਹਾਂਜੀ, ਆ ਸਾਡੇ ਮੇਰੇ ਹੋਇਆ, ਕਣਕ ਖੜੀ ਕਣਕ ਦੀ ਹੈ ਜੀ।
ਹਾਂਜੀ, ਕਿੰਨੇ ਏਕੜ ਸੀ ਤੁਹਾਡੀ?
ਹਾਂ, ਇਹ 3, 3.25 ਕਿੱਲੇ ਇਹ ਸੜ ਗਈ ਕਣਕ ਖੜੀ।
ਅੱਛਾ।
ਤੇ ਬਾਕੀ ਮੇਰੇ ਭਰਾ ਦੀ ਸੜੀ ਹੈ ਕਣਕ 2 ਕਿੱਲੇ।
ਜੀ।
ਉਹ ਵੀ ਖੜੀ ਕਣਕ ਸੀਗੀ, ਉਹ ਵਿਚਾਰੇ ਮੁੰਡੇ ਨੇ ਠੇਕੇ ਦਿੱਤੀ ਸੀ, ਉਹਦੇ ਵਿਚਾਰੇ ਝੁਲਸਿਆ ਗਿਆ, ਉਹ ਮੁਕਤਸਰ ਹੈ ਇਲਾਜ ਤੇ।
ਹਾਂਜੀ ਹਾਂਜੀ।
ਤੇ ਇਲਾਜ ਚੱਲੀ ਜਾਂਦਾ, ਪਰਮਾਤਮਾ ਕਰੇ ਵੀ ਉਹ ਠੀਕ ਹੋਵੇ। ਬਾਕੀ ਜੋ ਕੁਦਰਤ ਦਾ ਕਹਿਰ ਹੈ ਉਹ ਸਾਡੇ ਤੇ ਵਾਪਰਿਆ।
ਜੀ।
ਬਾਕੀ ਸਰਕਾਰ ਜੋ ਚਾਹੂਗੀ ਤੇ ਸਾਨੂੰ ਮਦਦ।
ਅੱਜ ਐਮਐਲਏ ਸਾਹਿਬ ਪਹੁੰਚੇ ਹੋਏ ਨੇ, ਵਿਸ਼ਵਾਸ ਦਵਾ ਰਹੇ ਨੇ?
ਵਿਸ਼ਵਾਸ ਦਵਾਇਆ ਪੂਰਾ ਵੀ ਅਸੀਂ ਤੁਹਾਨੂੰ 100% ਦਵਾਵਾਂਗੇ।
ਠੀਕ।